ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਅੱਜ ਆਪਾਂ ਬਣਾਵਾਂਗੇ ਜੀ ਦਲੇ ਹੋਏ ਛੋਲੇ ਤੇ ਲੌਕੀ ਦੀ ਸਬਜ਼ੀ। ਛੋਲਿਆਂ ਦੇ ਵਿੱਚ ਆਪਾਂ ਮਿਕਸ ਕਰਾਂਗੇ ਲੌਕੀ ਨੂੰ ਤੇ ਬਹੁਤ ਜ਼ਿਆਦਾ ਇਹ ਦਾਲ ਆ ਜਿਹੜੀ ਸਬਜ਼ੀ ਆ ਬਣ ਕੇ ਤਿਆਰ ਹੁੰਦੀ ਆ। ਕੀ ਕਹੋਗੇ ਇਹਨੂੰ, ਦਾਲ ਕਹੋਗੇ ਜਾਂ ਸਬਜ਼ੀ ਕਹੋਗੇ? ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਸਬਜ਼ੀ ਆਪਾਂ ਬਣਾਵਾਂਗੇ ਜੀ ਹਾਰੇ 'ਚ, ਮਿੱਟੀ ਦੇ ਬਰਤਨ ਦੇ ਵਿੱਚ, ਤੇ ਸਾਰੀ ਵੀਡੀਓ ਆਪਾਂ ਤੁਹਾਨੂੰ ਡਿਟੇਲ ਦੇ ਵਿੱਚ ਦੇਵਾਂਗੇ। ਲਓ ਜੀ, ਸਭ ਤੋਂ ਪਹਿਲਾਂ ਇਹ ਪਾਵਾਂਗੇ ਆਪਾਂ ਗੋਹੇ। ਇਹ ਪਾਥੀਆਂ ਨੇ, ਇਹਨਾਂ ਨੂੰ ਆਪਾਂ ਭੰਨ ਲੈਂਦੇ ਆ। ਵੱਡੀਆਂ ਪਾਥੀਆਂ ਪੈ ਜਾਂਦੀਆਂ ਨੇ, ਘੱਟੋ ਘੱਟ ਤਿੰਨ ਸਾਢੇ ਤਿੰਨ ਪਾਥੀਆਂ ਪੈ ਜਾਂਦੀਆਂ ਨੇ। ਛੋਟੇ ਛੋਟੇ ਗੋਹੇ ਕਰਕੇ ਪਾ ਦੇਣੇ ਨੇ, ਬਹੁਤੇ ਛੋਟੇ ਵੀ ਨਹੀਂ ਕਰਨੇ। ਕੋਈ ਇਹਨਾਂ ਨੂੰ ਚਿਣਨਾ ਮਿਣਨਾ ਜਾਂ ਕੋਈ ਗਿਣਤੀ ਨਹੀਂ ਹੁੰਦੀ ਇਹਨਾਂ ਦੀ, ਤਰਤੀਬਵਾਰ ਸੁੱਟੇ ਜਾਂਦੇ ਨੇ ਬਸ ਵਿੱਚ। ਇਹ ਹੁੰਦਾ ਵੀ ਜਿਹੜਾ ਵੀ ਆਪਾਂ ਬਰਤਨ ਰੱਖੀਏ ਉਹ ਟੇਢਾ ਨਾ ਹੋਵੇ ਤੇ ਉਹਦੇ ਵਿੱਚੋਂ ਜਿਹੜੀ ਦਾਲ ਆਪਣੀ ਡੁੱਲੇ ਨਾ। ਲਓ ਜੀ, ਵਿੱਚ ਕਾਗਜ਼ ਲਾ ਕੇ ਆਪਾਂ ਅੱਗ ਬਾਲਤੀ ਤੇ ਉੱਤੇ ਆਪਾਂ ਛੋਟੇ ਛੋਟੇ ਗੋਹੇ ਰੱਖ ਦਾਂਗੇ ਤਾਂ ਕਿ ਜਿਹੜਾ ਹਾਰਾ ਆਪਣਾ ਚੰਗੀ ਤਰ੍ਹਾਂ ਭੱਕ ਜੇ। ਤੇ ਉੱਧਰ ਆਪਾਂ ਕਰਦੇ ਹਾਂ ਜੀ ਤਿਆਰੀ। ਲਓ ਜੀ, ਇੱਧਰ ਲਿਆ ਆਪਾਂ ਕੁੱਜਾ। ਸਾਡੇ ਮਾਲਵੇ ਦੇ ਵਿੱਚ ਇਹਨੂੰ ਕੁੱਜਾ ਬੋਲਿਆ ਜਾਂਦਾ, ਕਈ ਥਾਵਾਂ ਤੇ ਇਹਨੂੰ ਦਾਲ ਵਾਲੀ ਤੌੜੀ ਵੀ ਬੋਲਿਆ ਜਾਂਦਾ। ਤੇ ਦਲੇ ਹੋਏ ਛੋਲੇ ਨੇ, ਇੱਕ ਵਾਟੀ ਛੋਲਿਆਂ ਦੀ ਲਈ ਸੀ ਮੈਂ, ਇਹਨਾਂ ਨੂੰ ਦੋ ਤਿੰਨ ਘੰਟੇ ਪਹਿਲਾਂ ਭਿਉਂ ਕੇ ਰੱਖਤਾ ਸੀ ਤੇ ਉਹ ਪਾਣੀ ਕੱਢ ਕੇ ਆਪਾਂ ਚੰਗੀ ਤਰ੍ਹਾਂ ਧੋ ਲਿਆ। ਧੋਣਾ ਬਹੁਤ ਜ਼ਿਆਦਾ ਜ਼ਰੂਰੀ ਆ, ਉਹ ਪਾਣੀ ਕੱਢ ਦਿਆ ਕਰੋ। ਤਾਂ ਇਹਨਾਂ ਨੂੰ ਸਟੋਰ ਕਰਨ ਵਾਸਤੇ ਦਵਾਈ ਵਗੈਰਾ ਲੱਗੀ ਵੀ ਹੁੰਦੀ ਆ ਤੇ ਦੂਜਾ ਇਹਨਾਂ ਤੇ ਕਲਰ ਵਗੈਰਾ ਲੱਗਿਆ ਹੋਇਆ ਹੁੰਦਾ। ਇੱਧਰ ਪਿਆ ਪਾਇਆ ਜੀ ਆਪਾਂ ਬੇਸਿਕ ਮਸਾਲੇ, ਲੂਣ, ਮਿਰਚ, ਹਲਦੀ, ਤੇ ਦੋ ਚਮਚੇ ਪਾਵਾਂਗੇ ਆਪਾਂ ਦੇਸੀ ਘਿਓ ਦੇ। ਪਾਣੀ ਆਪਾਂ ਪਾਇਆ ਜੀ ਚੌਥਾ ਹਿੱਸਾ, ਇੱਕ ਹਿੱਸਾ ਛੋਲੇ ਪਾਏ ਨੇ ਤੇ ਚਾਰ ਹਿੱਸੇ ਆਪਾਂ ਪਾਏ ਨੇ ਪਾਣੀ ਦੇ। ਜਿਵੇਂ ਆਪਾਂ ਪਾਏ ਨੇ ਵੀ ਮਤਲਬ ਇੱਕ ਬਾਟੀ ਛੋਲਿਆਂ ਦੀ ਤੇ ਚਾਰ ਬਾਟੀਆਂ ਆਪਾਂ ਪਾਣੀ ਦੀਆਂ ਪਾਈਆਂ ਨੇ। ਬਿਲਕੁਲ ਜਿਹੜਾ ਪਾਣੀ ਹੈ ਪਰਫੈਕਟ ਰਹਿੰਦਾ, ਨਾ ਵੱਧ ਪਾਉ ਇੱਦੂ ਵੱਧ ਪੈਂਦਾ ਨਾ ਘੱਟ ਪੈਂਦਾ, ਬਾਕੀ ਅੱਗ ਦਾ ਹਿਸਾਬ ਕਿਤਾਬ ਹੁੰਦਾ। ਲਓ ਜੀ, ਆਪਾਂ ਜਿਹੜਾ ਕੁੱਜਾ ਸੀ ਹਾਰੇ 'ਚ ਰੱਖਤਾ ਸੀ ਤੇ ਉਸ ਤੋਂ ਬਾਅਦ ਚੰਗੀ ਤਰ੍ਹਾਂ ਹਾਰਾ ਭੱਕ ਗਿਆ ਸੀ ਤੇ ਆਪਾਂ ਚਾਪੜ ਦੇ ਕੇ ਢੱਕਤਾ। ਇੱਧਰ ਆਪਾਂ ਛਿੱਲਦੇ ਹਾਂ ਜੀ ਆਪਣਾ ਘੀਆ। ਆਪਣੇ ਮਾਲਵੇ 'ਚ ਇਹਨੂੰ ਕੱਦੂ ਬੋਲਿਆ ਜਾਂਦਾ। ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਕੇ ਧੋ ਲਿਆ ਸੀ ਤੇ ਜਿਹੜਾ ਇਹਦਾ ਫਾਈਬਰ ਆ ਵਿੱਚੋਂ ਗੁੱਦਾ, ਉਹਨੂੰ ਆਪਾਂ ਬਾਹਰ ਕੱਢ ਲਿਆ। ਇਹਨੂੰ ਵੀ ਆਪਾਂ ਸੁੱਟਣਾ ਨਹੀਂ, ਵਿੱਚ ਪਾਵਾਂਗੇ, ਪਰ ਇਹਨੂੰ ਆਪਾਂ ਅਲੱਗ ਤੋਂ ਕੱਟਾਂਗੇ ਤੇ ਜਿਹੜਾ ਆਪਣਾ ਘੀਆ ਉਹਨੂੰ ਆਪਾਂ ਅਲੱਗ ਤੋਂ ਕੱਟਾਂਗੇ। ਲਓ ਜੀ, ਕੱਟ ਕੇ ਆਪਾਂ ਕਰ ਲਿਆ ਤਿਆਰ, ਕਿਉਂਕਿ ਜਿਹੜੀ ਇਹ ਫਾਈਬਰ ਆ ਗੁੱਦਾ ਸਾਰੀ ਇਹ ਵਿੱਚ ਘੁਲ ਜਾਂਦੀ ਹੈ। ਇਹਨੂੰ ਬਿਲਕੁਲ ਵੀ ਬਾਹਰ ਨਾ ਕੱਢਿਆ ਕਰੋ। ਜੇ ਬੀ ਪੱਕੇ ਹੋਏ ਫਿਰ ਤੁਸੀਂ ਕੱਢ ਸਕਦੇ ਹੋ, ਪਰ ਇਹ ਬਿਲਕੁਲ ਕੱਚਾ ਸੀ ਸੋ ਆਪਾਂ ਵਿੱਚੇ ਪਾਤਾ। ਤੇ ਇੱਧਰ ਆਪਾਂ ਜਿਹੜਾ ਕੁੱਜਾ ਥੋੜ੍ਹਾ ਜਿਹਾ ਟੇਢਾ ਹੋ ਗਿਆ ਸੀ ਆਪਾਂ ਸੈੱਟ ਕਰ ਲਿਆ। ਜਿਹੜੀ ਦਾਲ ਆਪਣੀ ਰਿੱਝ ਰਹੀ ਆ, ਵਿੱਚ ਆਪਾਂ ਇਹਦੇ ਪਾਵਾਂਗੇ ਜੀ ਘੀਆ। ਬਹੁਤ ਜ਼ਿਆਦਾ ਸਵਾਦ ਇਹ ਦਾਲ ਆ ਜਿਹੜੀ ਬਣ ਕੇ ਤਿਆਰ ਹੁੰਦੀ ਆ। ਤੁਸੀਂ ਢਾਬੇ ਰੈਸਟੋਰੈਂਟ ਦੇ ਵਿੱਚ ਬੈਠ ਕੇ ਖਾਂਦੇ ਹੋ, ਖਾਧੀ ਹੋਊਗੀ ਬਹੁਤ ਵਾਰੀ, ਪਰ ਇੱਕ ਵਾਰੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ।
ਇਹ ਉਸ ਤੋਂ ਵੀ ਜ਼ਿਆਦਾ ਸਵਾਦ ਬਣਦੀ ਆ। ਲੋ ਜੀ, ਇੱਥੇ ਕੜਛੀ ਬਿਲਕੁਲ ਨਹੀਂ ਮਾਰਨੀ, ਕਿਉਂਕਿ ਜੇ ਆਪਾਂ ਦਾਲਾਂ ਦੇ ਵਿੱਚ ਰਿੱਝਦੀਆਂ 'ਚ ਕੜਛੀ ਮਾਰ ਦਈਏ ਤਾਂ ਫਿਰ ਇਹ ਘੁਲਦੀਆਂ ਨਹੀਂ। ਪਤਾ ਨਹੀਂ ਕੀ ਹੋ ਜਾਂਦਾ, ਮੈਂ ਕਈ ਵਾਰੀ ਦੇਖਿਆ। ਪਹਿਲਾਂ ਮੈਨੂੰ ਲੱਗਦਾ ਹੁੰਦਾ ਸੀ ਵੀ ਵਹਿਮ ਆ ਬਜ਼ੁਰਗਾਂ ਦਾ, ਪਰ ਮੈਂ ਖੁਦ ਇਹਨੂੰ ਅਜਮਾਇਆ ਹੋਇਆ, ਫਿਰ ਘੁਲਦੀ ਨਹੀਂ ਜੇ ਆਪਾਂ ਕੜਛੀ ਮਾਰ ਦਈਏ। ਸੋ ਮੈਂ ਬਿਲਕੁਲ ਨਹੀਂ ਸੀ ਮਾਰੀ। ਤੇ ਅੱਧਾ ਪੌਣਾ ਘੰਟਾ ਹੋ ਗਿਆ ਜੀ, ਆਪਾਂ ਚੈੱਕ ਕਰ ਲੈਂਦੇ ਹਾਂ। ਸਾਰੀ ਦਾਲ ਰਿੱਝਦੀ ਨੂੰ ਆਪਣੀ ਨੂੰ ਤਕਰੀਬਨ ਸਵਾ ਕੁ ਘੰਟਾ ਹੋ ਗਿਆ। ਪੰਦਰਾਂ ਵੀਹ ਮਿੰਟਾਂ ਬਾਅਦ ਹੀ ਮੈਂ ਇਹਦੇ 'ਚ ਘੀਆ ਪਾਤਾ ਸੀ। ਲਾ ਲਓ ਵੀ ਅੱਧਾ ਘੰਟਾ ਵੀ ਹੋ ਸਕਦਾ, ਮੈਂ ਕੋਈ ਟਾਈਮ ਨਹੀਂ ਦੇਖਿਆ ਸੀ। ਲੋ ਜੀ, ਦਾਲ ਆਪਣੀ ਚੰਗੀ ਤਰ੍ਹਾਂ ਰਿੱਝ ਰਹੀ ਹੈ ਤੇ ਬਹੁਤ ਵਧੀਆ ਇਹ ਘੁਲ ਗਈ। ਇਹਨੂੰ ਆਪਾਂ ਦੁਬਾਰੇ ਢੱਕ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਇਹ ਹਾਲੇ ਵੀ ਰਿੱਝ ਰਹੀ ਆ ਤੇ ਇਹਨੂੰ ਆਪਾਂ ਹੋਰ ਪੱਕਣ ਦਿੰਦੇ ਹਾਂ। ਉਧਰ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ। ਤੇ ਇੱਧਰ ਚੁੱਲ੍ਹੇ ਦੇ ਵਿੱਚ ਬਾਲਾਂਗੇ ਜੀ ਅੱਗ, ਤੜਕਾ ਆਪਾਂ ਚੁੱਲ੍ਹੇ ਤੇ ਲਾਵਾਂਗੇ। ਚੁੱਲ੍ਹੇ ਦਾ ਤੇ ਹਾਰੇ ਦਾ ਸੁਮੇਲ ਬਹੁਤ ਜ਼ਿਆਦਾ ਵਧੀਆ ਇਹ ਦਾਲ ਆ ਜਿਹੜੀ ਬਣ ਕੇ ਤਿਆਰ ਹੋਊਗੀ। ਲਓ ਜੀ, ਕੜਾਹੀ ਦੇ ਥੱਲੇ ਗਾਰਾ ਲਾ ਕੇ ਆਪਾਂ ਰੱਖ ਲਿਆ ਤੇ ਇਹਦੇ 'ਚ ਪਾਇਆ ਆਪਾਂ ਸਰ੍ਹੋਂ ਦਾ ਤੇਲ। ਤੁਸੀਂ ਕੋਈ ਵੀ ਘਿਓ ਤੇਲ ਪਾ ਸਕਦੇ ਹੋ ਜਿਹੜਾ ਤੁਸੀਂ ਤੜਕੇ ਦੇ ਵਿੱਚ ਪਾਉਂਦੇ ਹੋ। ਤੇ ਇੱਧਰ ਖੜੇ ਮਸਾਲੇ ਲਏ ਨੇ, ਦਾਲਚੀਨੀ, ਦੋ ਸੁੱਕੀਆਂ ਲਾਲ ਮਿਰਚਾਂ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਦਾਲਚੀਨੀ ਪਾਤੀ, ਨਾਲ ਹੀ ਸੁੱਕੀਆਂ ਲਾਲ ਮਿਰਚਾਂ ਪਾਤੀਆਂ, ਇੱਕ ਤੇਜ਼ ਪੱਤਾ ਪਾਤਾ ਤੇ ਨਾਲ ਆਪਾਂ ਪਾਵਾਂਗੇ ਜੀ ਰਾਈ। ਰਾਈ ਦੇ ਨਾਲ ਇਹ ਦਾਲ ਦਾ ਬਹੁਤ ਜ਼ਿਆਦਾ ਵਧੀਆ ਟੇਸਟ ਆਉਂਦਾ, ਜੇ ਹੋਈ ਤਾਂ ਜ਼ਰੂਰ ਪਾਇਓ। ਤੇ ਨਾਲ ਆਪਾਂ ਪਾਈ ਆ ਜੀ ਕੱਟ ਕੇ ਲਸਣ। ਦਾਲਾਂ ਦੇ ਵਿੱਚ ਜਿਹੜੀ ਲਸਣ ਆ ਕੱਟੀ ਹੋਈ ਸਵਾਦ ਲੱਗਦੀ ਆ, ਬਾਕੀ ਤੁਸੀਂ ਦੇਖ ਲਿਓ ਵੀ ਤੁਸੀਂ ਕਿਵੇਂ ਪਾਉਣੀ ਆ। ਕੁੱਟ ਕੇ ਵੀ ਪਾ ਸਕਦੇ ਹੋ, ਪਰ ਕੱਟੀ ਹੋਈ ਲਸਣ ਨੂੰ ਕਾੜ ਕੇ ਜੇ ਪਾਈਏ ਕਲਕਾ ਕੇ ਤਾਂ ਬਹੁਤ ਜ਼ਿਆਦਾ ਸਵਾਦ ਆਉਂਦਾ ਇਹਦਾ ਦਾਲ ਦੇ ਵਿੱਚੋਂ। ਸੋ ਆਪਾਂ ਕਲਕਾ ਕੇ ਪਾਵਾਂਗੇ ਲਸਣ ਨੂੰ, ਕੱਟ ਕੇ ਲਈ ਆ। ਤੇ ਲਗਾਤਾਰ ਆਪਾਂ ਹਿਲਾਈ ਜਾਵਾਂਗੇ ਕਿਉਂਕਿ ਤੇਲ ਆ ਜਿਹੜਾ ਆਪਣਾ ਗਰਮ ਆ, ਇਹ ਨਾ ਹੋਵੇ ਵੀ ਕਿਤੋਂ ਸੜ ਜੇ ਤੇ ਕਿਤੋਂ ਕੱਚੀ ਰਹਿ ਜੇ, ਤੇ ਆਪਣੇ ਮਸਾਲੇ ਵੀ ਸੜਨੇ ਨਹੀਂ ਚਾਹੀਦੇ। ਲੋ, ਚੰਗੀ ਤਰ੍ਹਾਂ ਪਹਿਲਾਂ ਆਪਾਂ ਲਸਣ ਨੂੰ ਬਰਾਊਨ ਕਰ ਲਿਆ ਸੀ, ਉਸ ਤੋਂ ਬਾਅਦ ਹੀ ਆਪਾਂ ਪਿਆਜ਼ ਪਾਏ ਨੇ, ਕਿਉਂਕਿ ਲਸਣ ਬਰਾਊਨ ਦਾਲ ਦੇ ਵਿੱਚ ਜ਼ਿਆਦਾ ਸਵਾਦ ਲੱਗਦੀ ਆ। ਬਾਕੀ ਹਰੇਕ ਦਾ ਖਾਣ ਪੀਣ ਦਾ ਆਪੋ ਆਪਣਾ ਤਰੀਕਾ ਹੁੰਦਾ, ਜਿਵੇਂ ਤੁਹਾਨੂੰ ਸਹੀ ਲੱਗਦਾ, ਜਿੰਨੀ ਕੁ ਤੁਸੀਂ ਭੁੰਨਣੀ ਆ ਭੁੰਨ ਸਕਦੇ ਹੋ। ਨਾਲ ਹੀ ਆਪਾਂ ਪਾਤੇ ਪਿਆਜ਼, ਦੋ ਪਿਆਜ਼ ਲਏ ਨੇ ਮੀਡੀਅਮ ਸਾਈਜ਼ ਤੇ ਮੈਂ, ਤੇ ਇਹਨਾਂ ਨੂੰ ਆਪਾਂ ਭੁੱਜਣ ਦਿੰਨੇ ਆ। ਲਓ ਜੀ, ਵਿਚਾਲੇ ਆਪਾਂ ਤੇਲ ਜਿਹਾ ਬਣਾ ਲਾਂਗੇ ਤੇ ਆਪਾਂ ਇੱਥੇ ਪਾਵਾਂਗੇ ਜੀਰਾ ਤੇ ਅਜਵਾਇਣ, ਕਿਉਂਕਿ ਉਦੋਂ ਤੇਲ ਬਹੁਤ ਜ਼ਿਆਦਾ ਗਰਮ ਸੀ, ਸੋ ਮੈਂ ਜੀਰਾ ਵੀ ਨਹੀਂ ਪਾਇਆ। ਤੇ ਅਜਵਾਇਣ ਤਾਂ ਵੈਸੇ ਹੀ ਬਹੁਤ ਸੌਫਟ ਹੁੰਦੀ ਆ, ਆਪਾਂ ਬਾਅਦ ਚੋਂ ਹੀ ਪਾਉਂਦੇ ਹੁੰਦੇ ਆ ਪਿਆਜ਼ ਦੇ ਨਾਲ ਹੀ। ਤੇ ਇਹਨੂੰ ਆਪਾਂ ਛੇੜਦੇ ਨਹੀਂ, ਬਿਲਕੁਲ ਭੁੱਜਣ ਦਿੰਨੇ ਆ ਆਪਾਂ, ਕਿਉਂਕਿ ਤੇਲ ਬਹੁਤ ਗਰਮ ਆ ਕੜਾਹੀ ਦੇ ਵਿੱਚ ਆ ਜਿਹੜਾ, ਇਹ ਭੁੱਜ ਜੂਗਾ।
ਲਓ ਜੀ, ਜੀਰਾ ਭੁੱਜ ਗਿਆ ਸੀ ਆਪਣਾ ਤੇ ਆਪਾਂ ਹਿਲਾ ਤਾ। ਨਾਲ ਹੀ ਆਪਾਂ ਪਾਇਆ ਅਦਰਕ ਤੇ ਹਰੀ ਮਿਰਚ। ਜੇ ਤੁਹਾਡੇ ਕੋਲੇ ਟਮਾਟਰ ਹੈਗਾ ਤਾਂ ਇੱਥੇ ਤੁਸੀਂ ਪਾ ਸਕਦੇ ਹੋ ਨਾਲ ਹੀ, ਪਰ ਮੇਰੇ ਕੋਲੇ ਅੱਜ ਨਹੀਂ ਸੀ, ਸੋ ਮੈਂ ਨਹੀਂ ਪਾਇਆ। ਇਹੀ ਪਿੰਡਾਂ ਦਾ ਹਿਸਾਬ ਕਿਤਾਬ ਹੁੰਦਾ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਟਮਾਟਰ ਵੀ ਪਾਇਆ ਜਾਵੇ, ਜਿਹੜਾ ਕੁਛ ਹੁੰਦਾ ਉਹ ਪਾ ਲਿਆ ਜਾਂਦਾ। ਫਿਰ ਵੀ ਦਾਲ ਸਬਜ਼ੀ ਆ ਜਿਹੜਾ ਬਹੁਤ ਜ਼ਿਆਦਾ ਸਵਾਦ ਬਣਦਾ। ਲਓ ਜੀ, ਜਦੋਂ ਤੱਕ ਪਿਆਜ਼ ਭੁੱਜਦੇ ਨੇ, ਇੱਧਰੋਂ ਆਪਾਂ ਹਾਰੇ 'ਚੋਂ ਦਾਲ ਵੀ ਲੈ ਜਾਂਦੇ ਹਾਂ ਕੱਢ ਕੇ। ਤੁਸੀਂ ਦੇਖ ਸਕਦੇ ਹੋ ਦਾਲ ਆ ਜਿਹੜੀ ਆਪਣੀ ਹਜੇ ਵੀ ਮੱਠੀ ਮੱਠੀ ਰਿੱਝ ਰਹੀ ਆ। ਤਕਰੀਬਨ ਦੋ ਘੰਟੇ ਹੋ ਗਏ ਸੀ, ਦੋ ਤੋਂ ਢਾਈ ਘੰਟੇ ਹੋ ਗਏ ਸੀ ਦਾਲ ਰੱਖੀ ਨੂੰ, ਕਿਉਂਕਿ ਆਪਾਂ ਹਾਰੇ ਦੇ ਵਿੱਚ ਦਾਲ ਰੱਖ ਕੇ ਬਿਲਕੁਲ ਵਿਹਲੇ ਹੁੰਦੇ ਹਾਂ, ਬਾਕੀ ਕੰਮ ਨਿਪਟਾ ਸਕਦੇ ਹਾਂ ਆਪਣੇ। ਧਾਰ ਵਗੈਰਾ ਮੈਂ ਕੱਢ ਲਈ ਸੀ, ਆਟਾ ਵਗੈਰਾ ਵੀ ਗੁੰਨਤਾ ਸੀ ਤੇ ਹੋਰ ਵੀ ਜਿਹੜੇ ਨਿੱਕੇ ਮੋਟੇ ਕੰਮ ਧੰਦੇ ਸੀ ਉਹ ਆਪਾਂ ਸਾਰੇ ਨਿਪਟਾ ਲਏ ਸੀ। ਬਿਲਕੁਲ ਐਂਡ ਤੇ ਆਪਾਂ ਲਾਵਾਂਗੇ ਦਾਲ ਨੂੰ ਤੜਕਾ ਤੇ ਫਿਰ ਉਸ ਤੋਂ ਬਾਅਦ ਰੋਟੀ ਪਕਾ ਕੇ ਕੰਮ ਨਿਬੜ ਜੂਗਾ। ਸੋ ਹਾਰੇ ਦਾ ਇਹੀ ਸਭ ਤੋਂ ਸੌਖਾ ਤਰੀਕਾ ਵੀ ਆਰਾਮ ਨਾਲ ਤੁਸੀਂ ਫ੍ਰੀ ਰਹਿ ਸਕਦੇ ਹੋ, ਬਾਕੀ ਸਾਰੇ ਕੰਮ ਧੰਦੇ ਕਰ ਸਕਦੇ ਹੋ। ਇਹ ਨਹੀਂ ਹੈਗਾ ਵੀ ਵਾਰੀ-ਵਾਰੀ ਚੈੱਕ ਕਰਨੀ ਆ। ਤਕਰੀਬਨ ਪਿਆਜ਼ ਵੀ ਆਪਣੇ ਭੁੱਜ ਚੁੱਕੇ ਨੇ। ਪਿਆਜ਼ ਨੂੰ ਆਪਾਂ ਸਿਰਫ ਨੱਬੇ ਪਰਸੈਂਟ ਭੁੰਨਣਾ, ਸੌ ਪਰਸੈਂਟ ਨਹੀਂ ਭੁੰਨਣਾ, ਥੋੜ੍ਹਾ ਜਿਹਾ ਜੂਸੀ ਰੱਖਾਂਗੇ। ਇਹ ਦਾਲ ਦੇ ਵਿੱਚ ਜਿਹੜਾ ਪਿਆਜ਼ ਆ ਜੂਸੀ ਬਹੁਤ ਜ਼ਿਆਦਾ ਸਵਾਦ ਲੱਗਦਾ। ਬਿਲਕੁਲ ਇਹ ਨਾ ਹੋਵੇ ਵੀ ਤੁਸੀਂ ਇਹਨੂੰ ਬਰਾਊਨ ਕਰ ਲਓ, ਇੱਕ ਵਾਰੀ ਆਹ ਤਰੀਕੇ ਨਾਲ ਬਣਾ ਕੇ ਦੇਖਿਓ, ਤੁਹਾਨੂੰ ਆਪੇ ਜਿਹੜਾ ਫਰਕ ਆ ਪਤਾ ਲੱਗੂਗਾ। ਲਓ ਜੀ, ਪਿਆਜ਼ ਭੁੱਜ ਗਿਆ ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਦਾਲ। ਤੁਸੀਂ ਚਾਹੋ ਤਾਂ ਇੱਥੇ ਕੁੱਜੇ ਦੇ ਵਿੱਚ ਵੀ ਦਾਲ ਨੂੰ ਘੋਟ ਸਕਦੇ ਸੀ, ਪਰ ਮੈਂ ਇੱਥੇ ਨਹੀਂ ਘੋਟੀ ਕਿਉਂਕਿ ਮੈਨੂੰ ਥੋੜ੍ਹਾ ਜਿਹਾ ਜਿਹੜਾ ਆਪਣਾ ਘੀਆ ਉਹ ਖੜ੍ਹਾ ਪਸੰਦ ਆ ਵੀ ਉਹ ਦਿਸਦਾ ਹੋਵੇ ਦਾਲ ਦੇ ਵਿੱਚ, ਸੋ ਮੈਂ ਇੱਥੇ ਨਹੀਂ ਘੋਟੀ, ਇੱਥੇ ਇਹਨੇ ਬਿਲਕੁਲ ਮੈਸ਼ ਹੋ ਜਾਣਾ ਸੀ। ਤੇ ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਜਿੰਨੀ ਕੁ ਲੋੜ ਹੋਈ ਕੜਾਹੀ ਦੇ ਵਿੱਚ ਹੀ ਘੋਟਾਂਗੇ। ਲਓ ਜੀ, ਮੈਂ ਕੁੱਜਾ ਵੀ ਚੱਕ ਕੇ ਪਾਤਾ ਸੀ ਤੇ ਜਿਹੜੀ ਥੱਲੇ ਰਹਿ ਗਈ ਸਖਤ ਦਾਲ ਉਹਨੂੰ ਆਪਾਂ ਫਿਰ ਪਾ ਦਿੰਨੇ ਆ ਕੱਢ ਕੇ ਕੜਛੀ ਦੇ ਨਾਲ। ਬਹੁਤ ਜ਼ਿਆਦਾ ਵਧੀਆ ਆਪਣੀ ਜਿਹੜੀ ਰੰਗ ਆ ਦਾਲ ਦਾ ਆਇਆ ਤੇ ਪਾਣੀ ਬਿਲਕੁਲ ਵੀ ਵੱਧ ਘੱਟ ਨਹੀਂ ਰਹਿੰਦਾ। ਲਓ ਜੀ, ਇਹਨੂੰ ਆਪਾਂ ਪੱਕਣ ਦੇਵਾਂਗੇ। ਘੱਟੋ ਘੱਟ ਦਸ ਮਿੰਟ ਆਪਾਂ ਦਾਲ ਨੂੰ ਪਕਾਵਾਂਗੇ ਤਾਂ ਕਿ ਜਿਹੜਾ ਤੜਕਾ ਉਹ ਵੀ ਵਿੱਚ ਚੰਗੀ ਤਰ੍ਹਾਂ ਰਚ ਜੇ। ਪੰਜ ਛੇ ਮਿੰਟ ਹੋ ਗਏ, ਆਪਾਂ ਵਿੱਚੋਂ ਚੈੱਕ ਕਰ ਲੈਂਦੇ ਹਾਂ। ਦਾਲ ਆ ਜਿਹੜੀ ਆਪਣੀ ਸੰਘਣੀ ਹੋ ਚੁੱਕੀ ਆ ਤੇ ਹੁਣ ਆਪਾਂ ਇਹਨੂੰ ਘੋਟਾਂਗੇ। ਤੁਸੀਂ ਚਾਹੋ ਤਾਂ ਕੜਛੀ ਦੀ ਬੈਕ ਸਾਈਡ ਦੇ ਨਾਲ ਵੀ ਇਹਨੂੰ ਘੋਟ ਸਕਦੇ ਹੋ, ਪਰ ਆਪਾਂ ਘੋਟਣੀ ਦੇ ਨਾਲ ਘੋਟਾਂਗੇ। ਬਹੁਤੀ ਜ਼ਿਆਦਾ ਨਹੀਂ ਘੋਟਦੇ, ਤੁਸੀਂ ਆਪਣੇ ਹਿਸਾਬ ਨਾਲ ਜਿੰਨੀ ਕੁ ਤੁਹਾਨੂੰ ਪਸੰਦ ਆ ਘੁੱਟੀ ਹੋਈ ਦਾਲ ਤੁਸੀਂ ਉਨੀ ਘੋਟ ਸਕਦੇ ਹੋ। ਤੇ ਆਪਾਂ ਥੋੜ੍ਹੀ ਜਿਹੀ ਖੜੀ ਹੋਈ ਖਾਵਾਂਗੇ ਜਿਹਦੇ ਵਿੱਚੋਂ ਦਾਣੇ ਵੀ ਦਿਸਦੇ ਹੋਣ ਛੋਲਿਆਂ ਦੇ ਤੇ ਆਪਣਾ ਜਿਹੜਾ ਘੀਆ ਉਹ ਵੀ ਦਿਸਦਾ ਹੋਵੇ।
ਤੁਸੀਂ ਇੱਥੇ ਚਾਹੋ, ਜਦੋਂ ਤੜਕਾ ਲਾਇਆ ਸੀ ਤਾਂ ਤੁਸੀਂ ਇੱਕ ਲੌਂਗ ਤੇ ਹਰੀ ਇਲਾਚੀ ਪਾ ਸਕਦੇ ਹੋ, ਪਰ ਇਹਦੇ 'ਚ ਕੋਈ ਹੋਰ ਮਸਾਲਾ ਨਾ ਪਾਇਓ, ਕਿਉਂਕਿ ਮਸਾਲਿਆਂ ਨਾਲ ਦਾਲ ਦਾ ਜਿਹੜਾ ਅਸਲੀ ਸਵਾਦ ਆ ਉਹ ਨਹੀਂ ਆਉਂਦਾ। ਮਸਾਲਿਆਂ ਦਾ ਸਵਾਦ ਥੱਲੇ ਹੋਣਾ ਚਾਹੀਦਾ ਤੇ ਆਪਣੀ ਦਾਲ ਦਾ ਸਵਾਦ ਉੱਪਰ ਹੋਣਾ ਚਾਹੀਦਾ, ਤਾਂ ਹੀ ਇਹ ਦਾਲ ਸਬਜ਼ੀ ਦਾਲ ਆ ਜਿਹੜੀ ਸਵਾਦ ਲੱਗਦੀਆਂ ਨੇ ਦਾਲਾਂ। ਲਓ ਜੀ, ਪਹਿਲਾਂ ਮੈਂ ਤੜਕੇ ਦੇ ਵਿੱਚ ਕਸੂਰੀ ਮੇਥੀ ਪਾਉਣੀ ਹੁੰਦੀ ਆ, ਪਰ ਅੱਜ ਆਪਾਂ ਭੁੱਲ ਗਏ ਸੀ, ਸੋ ਮੈਂ ਇਹਨੂੰ ਤਵੇ ਤੇ ਰੋਸਟ ਕਰਕੇ ਬਾਅਦ ਚੋਂ ਪਾਇਆ, ਉਹਦੀ ਵੀਡੀਓ ਰਿਕਾਰਡ ਨਹੀਂ ਹੋਈ। ਇਹ ਆਪਾਂ ਇੱਕ ਚਮਚਾ ਭਰ ਕੇ ਪਾਇਆ ਜੀ ਕਸੂਰੀ ਮੇਥੀ ਦਾ। ਤੇ ਧਨੀਆ ਸੁੱਕਾ ਸੀ ਜਿਹੜਾ ਮੇਰੇ ਕੋਲੇ ਸੁਕਾ ਕੇ ਰੱਖਿਆ ਹੋਇਆ ਸੀ, ਹਰਾ ਧਨੀਆ। ਕਸੂਰੀ ਮੇਥੀ ਪਾਉਣ ਤੋਂ ਬਾਅਦ ਵੀ ਦੋ ਤਿੰਨ ਮਿੰਟ ਆਪਾਂ ਸੇਕ ਆ ਜਿਹੜਾ ਲਵਾ ਲਿਆ। ਦਾਲ ਆਪਾਂ ਥੱਲੇ ਉਤਾਰ ਲਈ। ਜਿਉਂ-ਜਿਉਂ ਇਹ ਪਈ ਰਹੂਗੀ ਇਹਨੇ ਹੋਰ ਸੰਘਣੀ ਹੋ ਜਾਣਾ। ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਸੰਘਣੀ ਪਤਲੀ ਰੱਖ ਸਕਦੇ ਹੋ ਜਿੰਨੀ ਕੁ ਤੁਸੀਂ ਖਾਂਦੇ ਹੋ। ਤੇ ਦਾਲ ਪਾਵਾਂਗੇ ਆਪਾਂ ਛੰਨੇ ਦੇ ਵਿੱਚ। ਤੁਸੀਂ ਦੇਖ ਲਓ ਕਿੰਨੀ ਵਧੀਆ ਜਿਹੜੀ ਦਾਲ ਆਪਣੀ ਘੁੱਟੀ ਘੁੱਟੀ ਬਣ ਕੇ ਤਿਆਰ ਹੋਈ ਆ, ਬਹੁਤ ਜ਼ਿਆਦਾ ਵਧੀਆ ਦਾਲ ਬਣੀ ਆ। ਜਿੰਨੀ ਇਹ ਦੇਖਣ ਨੂੰ ਸੋਹਣੀ ਲੱਗਦੀ ਆ, ਉਨੀ ਇਹ ਖਾਣ 'ਚ ਸਵਾਦ ਆ ਤੇ ਉਨੀ ਜ਼ਿਆਦਾ ਸਿਹਤਮੰਦ ਆ। ਤੁਸੀਂ ਵੀ ਜ਼ਰੂਰ ਇੱਕ ਵਾਰੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਵੇਂ ਲੱਗੀ ਅੱਜ ਵਾਲੀ ਰੈਸਪੀ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਲਓ ਜੀ, ਦੇਖ ਲਓ, ਕੱਲਾ ਕੱਲਾ ਦਾਣਾ ਵੀ ਵਿੱਚ ਦਿਸ ਰਿਹਾ ਦਾਲ ਦਾ ਤੇ ਘੁੱਟੀ ਵੀ ਪੂਰੀ ਆ, ਨਾਲ ਆਪਾਂ ਨੂੰ ਘੀਆ ਵੀ ਦਿਸ ਰਿਹਾ। ਜ਼ਰੂਰ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਬਹੁਤੇ ਮਸਾਲਿਆਂ ਨਾਲ ਦਾਲਾਂ ਕਦੇ ਵੀ ਸਵਾਦ ਨਹੀਂ ਬਣਦੀਆਂ। ਜਿਹੜੇ ਵੀ ਖੜੇ ਮਸਾਲੇ ਪਾਏ ਨੇ ਉਹ ਸਾਰੇ ਦਾਲ ਦੇ ਨਾਲ ਜਾਂਦੇ ਨੇ। ਤੁਸੀਂ ਇੱਕ ਵਾਰੀ ਇਹ ਤਰੀਕਾ ਜ਼ਰੂਰ ਬਣਾ ਕੇ ਦੇਖਿਓ। ਚਲੋ ਜੀ, ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੱਸਦੇ ਵਸਦੇ ਰਹੋ, ਖੁਸ਼ ਰਹੋ, ਆਪਣਾ ਬਹੁਤ ਸਾਰਾ ਧਿਆਨ ਰੱਖਣਾ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।